ਜੀ, ਤਾਂ ਹੁਣ ਮੇਰੇ ਖਿਆਲ ਨਾਲ ਆਪਣਾ ਇਹ ਲਗਭਗ ਆਖਰੀ ਸਵਾਲ ਆਪਣਾ ਇਹ ਬਣਦਾ ਕਿ ਤੁਸੀਂ ਜਿਹੜਾ ਹੁਣ ਤੱਕ ਅਨੁਵਾਦ ਦਾ ਕੰਮ ਕੀਤਾ ਹੈ, ਤਾਂ ਜਾਂ ਇਸ ਤੋਂ ਇਲਾਵਾ ਤੁਹਾਡਾ ਓਰੀਜਨਲ ਜਿਹੜਾ ਕੰਮ ਹੈ, ਤਾਂ ਉਹ ਹੁਣ ਤੁਸੀਂ ਮਾਡਰਨ ਜਿਹੜਾ ਟਾਈਮ ਹੈ ਉਹਨੂੰ ਹੁਣ ਹੁਣ ਦੇ ਅਕੋਰਡਿੰਗ ਧਿਆਨ 'ਚ ਰੱਖ ਕੇ ਤੁਹਾਡੇ ਕਿਹੜੇ ਪ੍ਰੋਜੈਕਟ ਨੇ, ਮਤਲਬ ਜਿਨ੍ਹਾਂ 'ਤੇ ਤੁਸੀਂ ਕੰਮ ਕਰ ਰਹੇ ਹੋ ਅਤੇ ਜਾਂ ਕਰਨਾ ਚਾਹੁੰਦੇ ਹੋ?
ਹੂੰ
ਤਾਂ ਮੇਰੇ ਖਿਆਲ 'ਚ ਆਪਾਂ ਪਹਿਲਾਂ ਇਸੇ 'ਤੇ ਗੱਲ ਕਰ ਲੈਂਦੇ ਹਾਂ ਕਿ ਤੁਹਾਡੇ ਜਿਹੜੇ ਹੁਣ ਅਗਲੇ ਕੁਛ ਮਹੀਨਿਆਂ 'ਚ ਜਾਂ ਕੁਛ ਸਾਲਾਂ 'ਚ ਜਿਹੜੇ ਜਿਨ੍ਹਾਂ 'ਤੇ ਤੁਸੀਂ ਕੰਮ ਕਰ ਰਹੇ ਹੋ, ਜਿਹੜੇ ਕਿ ਸਾਨੂੰ ਆਉਣ ਵਾਲੇ ਟਾਈਮ 'ਚ ਪੜ੍ਹਨ ਨੂੰ ਮਿਲਣਗੇ, ਵੇਖਣ ਨੂੰ ਮਿਲਣਗੇ।
ਹੂੰ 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 ਉਹਦੇ 'ਚ ਇੱਕ ਜਿਹੜਾ ਮੇਰਾ ਕ੍ਰੀਏਟਿਵ ਜਿਹੜਾ ਓਰੀਜਨਲ ਉਹ ਹੈ, ਉਹ ਤਾਂ ਨਾਟਕ ਹੈ ਜਿਹੜਾ ਆ ਰਿਹਾ ਹੈ, ਐਸੇ ਦੋ ਮਹੀਨੇ 'ਚ ਆ ਜਾਏਗਾ ਸ਼ਾਇਦ।
ਹੂੰ
ਉਹ ਨਾਟਕ ਤਾਂ ਹੈਗਾ ਇੱਕ ਤਜਰਬਾ ਹੋਰ।
ਹੂੰ
ਉਹ ਨਾਟਕ ਵੀ ਕਿਉਂਕਿ ਆਪਾਂ ਉਹਦੇ ਬਾਰੇ ਬਾਕੀ ਸੰਦਰਭਾਂ 'ਚ ਬਹੁਤ ਗੱਲ ਹੋ ਚੁੱਕੀ ਹੈ, ਸੰਖੇਪ 'ਚ ਕੀ ਹੈ ਕਿ ਉਹ ਉਹਦੇ 'ਚ ਪਾਤਰ ਜਿਹੜੇ ਨੇ ਹਿਸਟੋਰੀਕਲ ਵੀ ਨੇ, ਕੁਛ ਫਿਕਸ਼ਨਲ ਸਟੋਰੀ ਵੀ ਹੈ। ਉਹ ਗਾਂਧੀ ਹੈ, ਨਹਿਰੂ ਹੈ, ਸੁਭਾਸ਼ ਹੈ, ਭਗਤ ਸਿੰਘ ਹੈ, ਗੋਡਸੇ ਵੀ ਹੈ, ਗੋਡਸੇ ਵੀ ਹੈ।
ਹੂੰ ਹੂੰ
ਕਥਾ ਉਸ ਨਾਟਕ ਦੀ ਸਿੰਪਲ ਇੱਕ ਲਾਈਨ 'ਚ ਇਹ ਹੈ ਕਿ ਦੰਗੇ ਹੋ ਰਹੇ ਹੈ, ਬੰਦਾ ਗਿਆ ਹੈ, ਉਹਦੇ ਕੋਲ ਗਾਂਧੀ ਭੁੱਖ ਹੜਤਾਲ ਰੱਖੀ ਹੋਈ ਕਿ ਦੰਗੇ ਖਤਮ ਕਰੋ।
ਹੂੰ
ਇਹ ਗਾਂਧੀ ਵਾਲੀ ਆਖਰੀ ਕਿਤਾਬ ਜਿਹੜੀ ਹੈ ਨਾ, ਉਹ ਗਾਂਧੀ ਦਾ ਆਖਰੀ ਸਾਲ ਉਹਦੇ 'ਚ ਹੈ, ਹੈ ਨਾ।
ਹੂੰ
ਉਹ ਇਸ ਨਾਟਕ ਵੀ ਗਾਂਧੀ ਉਹ ਖਤਮ ਕਰੋ ਤੇ ਬੰਦਾ ਜਾਂਦਾ, ਉਹ ਕਹਿੰਦਾ ਵੀ ਮੇਰਾ ਮੁੰਡਾ ਮਾਰ ਦਿੱਤਾ ਇਹਨਾਂ ਨੇ ਮੁਸਲਮਾਨਾਂ ਨੇ, ਮੈਂ ਮੁਸਲਮਾਨ ਉਹਨਾਂ ਦਾ ਕਰ ਸਕਦਾ, ਮੁਸਲਮਾਨਾਂ ਦਾ ਮੁੰਡਾ ਮਾਰਤਾ।
ਹੂੰ
ਹੁਣ ਉਹ ਦੋਨੇ ਹੀ ਇਕੱਠੇ ਹੋ ਗਏ, ਕਹਿੰਦਾ ਮੇਰੇ ਤੇ ਚੜ੍ਹ ਜਾਂਦੇ, ਮੈਂ ਕੀ ਕਰਾਂ।
ਹੂੰ
ਉਹ ਜਿਹੜੇ ਦੋਨੇ ਹੀ ਮਰੇ ਹੋਏ ਬੱਚੇ,
ਹੂੰ
ਹੁਣ ਗਾਂਧੀ ਉਹਨੂੰ ਕਹਿੰਦੇ ਆ ਕਿ ਤੂੰ ਕੋਈ ਮੁਸਲਮਾਨਾਂ ਦਾ ਯਤੀਮ ਬੱਚਾ ਜਿਹਦੇ ਮਰ ਚੁੱਕਿਆ ਹੈ, ਉਹ ਗੋਦ ਲੈ, ਉਹਦਾ ਧਰਮ ਨਹੀਂ ਬਦਲਣਾ ਔਰ ਉਹਨੂੰ ਪਾਲ।
ਹੂੰ ਹੂੰ
ਲੱਗਦਾ ਸੌਖੀ ਗੱਲ, ਇਹ 'ਚ ਕੀ ਹੈ, ਬੱਚਾ ਇੱਕ ਪਾਲਣਾ।
ਹੂੰ
ਪਰ ਜਦੋਂ ਉਹ ਬੱਚਾ ਆਪਣੇ ਘਰ ਲੈ ਕੇ ਆਉਂਦਾ ਹੈ, ਉਹ ਤੇਰਾ ਬੜਾ ਇਹਦਾ ਬੁੜੇ ਨੇ ਫਸਾਤਾ ਹੈ, ਵਾਈਫ ਛੱਡ ਕੇ ਚੱਲ ਜਾਣ ਨੂੰ ਤਿਆਰ ਹੈ, ਮੁਹੱਲੇ ਨੇ ਸਾਰਿਆਂ ਨੇ ਬਾਈਕਾਟ ਕਰਤਾ, ਕੋਈ ਪਾਣੀ ਨਹੀਂ ਪੀ ਰਿਹਾ ਤੁਹਾਡੇ ਘਰ ਦਾ
ਹੂੰ ਹੂੰ ਹੂੰ
ਹੈਂ, ਵੀ ਇਹ ਮਤਲਬ ਮਲੇਸ਼ ਦਾ ਜਵਾਕ ਤੂੰ ਚੱਕ ਕੇ ਕਰ ਲਿਆ ਹੈ। ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਬੱਚੇ ਦੇ ਜਿਹੜੇ ਹੈਗੇ ਵਾਲੇ ਖੂਨ ਵਾਲੇ ਕੱਪੜੇ ਨਹੀਂ ਸੁੱਟੇ ਹੈਗੇ, ਤੂੰ ਤੂੰ ਮੇਰੀ ਛਾਤੀ 'ਤੇ ਲਿਆ ਕੇ ਰੱਖ ਦਿੱਤਾ ਹੈ।
ਹੂੰ
ਉਹ ਯਾਰ ਇਹ ਮੈਂ ਹੁਣ ਫਿਰ ਉਹਨਾਂ ਕਰੈਕਟਰਸ ਦੇ ਟਰਾਂਸਫਰਮੇਸ਼ਨ ਦੀ ਵੀ ਕਿਵੇਂ ਉਹ ਨਵਾਂ ਜਨਮ ਲੈਂਦੇ ਆ, ਵੀ ਉਹਨੂੰ ਹੁਣ ਮੁਸਲਮਾਨ ਧਰਮ ਦੇ ਵਿੱਚ ਪਾਲਣਾ ਹੈ, ਕੋਈ ਬਾਹਰਲਾ ਮੌਲਵੀ ਉਹਦੇ ਮੁਹੱਲੇ 'ਚ ਆ ਕੇ ਕੁਰਾਨ ਪੜ੍ਹਾਉਣ ਨੂੰ ਤਿਆਰ ਨਹੀਂ ਹੈ,
ਹੂੰ ਹੂੰ
ਕੋਈ ਕੁਰਾਨ ਪੜ੍ਹਾਉਣ ਨੂੰ ਤਿਆਰ ਨਹੀਂ ਹੈ, ਤੇ ਉਹ ਬ੍ਰਾਹਮਣ ਜਿਹੜਾ ਉਹ ਕਰੈਕਟਰ ਹੈ, ਉਹ ਫਿਰ ਅਰਬੀ ਸਿੱਖਦਾ ਹੈ।
ਹੂੰ
ਤੇ ਉਹ ਜਿਹੜਾ ਛੋਟਾ ਬੱਚਾ ਹੈ, ਛੋਟਾ ਬੱਚਾ ਦੇਖਦਾ ਹੈ ਵੀ ਅੰਦਰ ਮਾਂ ਜਿਹੜਾ ਹੈ ਉਹ ਆਰਤੀ ਕਰਦੀ ਹੈ ਕਿਸੇ ਦੇਵ ਦੇਵੀ ਦੀ, ਤੇ ਉਹਨੂੰ ਉਹ ਆਰਤੀ ਯਾਦ ਹੋ ਜਾਂਦੀ ਹੈ।
ਹੂੰ
ਹੈ ਕਿਵੇਂ ਇੱਕ ਦੂਸਰੇ 'ਚ ਟਰਾਂਸਫਰਮੇਸ਼ਨਸ ਉਹ ਹੁੰਦੀਆਂ।
ਹੂੰ
ਸੋ ਇਹ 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 ਉਹਦੀ ਕਥਾ ਹੈ ਜਿਹੜੀ ਹੁਣ ਤੱਕ ਮਾਡਰਨ ਟਾਈਮ ਤੱਕ ਆਉਂਦੀ ਹੈ, ਬਾਬਰੀ ਦੇ ਡਿੱਗਣ ਤੋਂ ਲੈ ਕੇ ਤੇ ਗੁਜਰਾਤ ਦੇ ਦੰਗਿਆਂ ਤੱਕ ਤੇ ਹੁਣ ਤੱਕ ਦੇ ਸਾਰੇ, ਮਤਲਬ ਇਸ ਦੌਰ ਤੱਕ ਉਸ ਕਥਾ ਦੇ ਵਿੱਚ, ਤੇ ਉਹਦੇ ਵਿੱਚ ਗੋਡਸੇ ਵੀ ਕਰੈਕਟਰ ਹੈ।
ਹੂੰ ਹੂੰ। ਹੂੰ।
ਔਰ ਗੋਡਸੇ ਨਫ਼ਰਤ ਦਾ ਪਾਤਰ ਨਹੀਂ ਹੈ।
ਹੂੰ
ਗੋਡਸੇ ਨੂੰ ਅਸੀਂ ਇਸ ਨਾਟਕ ਦੇ ਵਿੱਚ ਕੋਈ ਨਾ ਉਹਦੇ ਉਹਦੇ ਤੌਰ ਤੇ ਪੇਸ਼ ਨਹੀਂ ਕੀਤਾ ਹੈ।
ਹੂੰ
ਇਹ ਇਹ ਮੈਂ- ਮੈਂ ਮੈਂ ਕਦੀ ਵੀ ਇਸ ਤਰੀਕੇ ਨਾਲ ਦੇਖਦਾ ਹੀ ਨਹੀਂ ਨੈਸ਼ਨਲ ਉਹ ਲੈ ਕੇ। ਗੋਡਸੇ ਜਦੋਂ ਇਹ ਕਹਿੰਦਾ ਹੈ ਕਿ ਮੈਂ ਜਿਸ ਗਾਂਧੀ ਨੂੰ ਮਾਰਿਆ ਸੀ, ਇਹ ਜਿਹੜਾ ਗਾਂਧੀ ਮੈਂ ਦੇਖ ਰਿਹਾ ਇਹ ਤਾਂ ਗਾਂਧੀ ਹੈ ਹੀ ਨਹੀਂ, ਵੀ ਮੇਰੇ ਸਾਹਮਣੇ ਗਾਂਧੀ ਕੋਈ ਹੋਰ ਹੀ ਪੇਸ਼ ਕੀਤਾ ਗਿਆ ਸੀ।
ਹੂੰ
ਉਹੀ ਮੈਮਰੀ ਵਾਲੀ ਗੱਲ ਕੰਸਟਰਕਟ ਕਿਵੇਂ ਕੀਤਾ?
ਕਿਆ
ਸੋ ਇਸ ਕਿਸਮ ਦਾ ਜਿਵੇਂ ਨਹਿਰੂ ਹੈ ਔਰ ਹੋਰ ਸੁਭਾਸ਼ ਹੈ, ਉਹਨਾਂ ਦੇ ਰਿਲੇਸ਼ਨਸ ਦੇ ਬਾਰੇ ਤੇ ਇਹ ਇਹ ਸਾਰਾ ਨਾਟਕ ਇਹ ਤਾਂ ਓਰੀਜਨਲ।
ਹੂੰ
ਦੂਸਰਾ, ਪਿਛਲੇ ਦੋ ਸਾਲ ਤੋਂ ਇਹਨੂੰ ਇਹ ਨਾਟਕ ਵੀ ਕਰ ਰਹੇ ਨੇ, ਘੱਟ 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 ਪੰਜ ਸੱਤ ਸਾਲ ਲਏ ਹੈ ਨਾ।
ਹੂੰ
ਸਾਲਾਂ ਹੀ ਲੱਗਦੇ ਕੋਈ ਵੀ ਚੀਜ਼ ਤਿਆਰ ਹੋਣ ਨੂੰ, ਦੋ ਚਾਰ ਮਹੀਨਿਆਂ ਦੇ ਵਿੱਚ ਨਹੀਂ ਹੁੰਦੀ, ਹੈ ਨਾ।
ਹੂੰ
ਜੇ ਜਿਹੜਾ ਟਰਾਂਸਲੇਸ਼ਨ ਲੱਗਦਾ ਹੈ ਵੀ ਮਹੀਨੇ 'ਚ, ਦੋ ਮਹੀਨੇ 'ਚ, ਤਿੰਨ ਮਹੀਨੇ 'ਚ ਹੋ ਗਈ, ਉਹਦੇ ਪਿੱਛੇ ਵੀ ਬਹੁਤ ਸਾਲਾਂ ਦਾ, ਕਈ ਵਾਰੀ ਦਹਾਕਿਆਂ ਦਾ ਕੰਮ ਹੈ ਨਾ।
ਹੂੰ
ਮੈਂ ਤਾਂ ਇਹ ਨਹੀਂ ਕਹਿੰਦਾ, ਮੈਂ ਥੋੜ੍ਹਾ ਸਲੋ ਲੱਗਦਾ ਮੈਨੂੰ। ਤੇ ਦੂਸਰਾ, ਜੋ ਪਿਛਲੇ ਦੋ ਸਾਲ ਤੋਂ ਮੈਂ ਕੰਮ ਕਰ ਰਿਹਾ, ਉਹ ਵੀ ਉਸੇ ਕੰਟੈਕਸਟ ਦਾ ਹੈ ਜਿਸ ਕੰਟੈਕਸਟ ਦੇ ਵਿੱਚ ਗਾਂਧੀ ਟ੍ਰਾਂਸਲੇਟ ਕੀਤਾ ਗਿਆ। ਉਹ ਇਸ਼ਤਿਆਕ ਅਹਿਮਦ ਸਾਹਿਬ ਨੇ ਸਾਡੇ, ਅਹ, ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਅੱਜ ਕੱਲ੍ਹ ਸ਼ਾਇਦ ਸਵੀਡਨ 'ਚ ਰਹਿ ਰਹੇ ਨੇ, ਸਵੀਡਨ 'ਚ ਰਹਿ ਰਹੇ ਨੇ। ਉਹਨਾਂ ਦੀ ਕਿਤਾਬ ਹੈ ਅਹ, ਜਿਨਾਹ ਦੇ ਉੱਤੇ, ਹਿਸਟਰੀ 'ਚ ਉਹਦਾ ਰੋਲ ਤੇ ਉਹਦੀਆਂ ਸਕਸੈਸਸ ਤੇ ਫੇਲੂਅਰਸ।
ਹੂੰ
ਹਾਂਜੀ, ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਕਿਤਾਬ ਪੰਜਾਬੀ ਚ ਟ੍ਰਾਂਸਲੇਟ ਹੋ ਚੁੱਕੀ ਹੈ, ਜਿਹੜੀ ਪਾਰਟੀਸ਼ਨ, ਪੰਜਾਬ ਦੀ ਪਾਰਟੀਸ਼ਨ ਦੇ ਉੱਤੇ ਤੇ ਉਸ ਵੇਲੇ ਜਿਹੜਾ ਖੂਨ ਖਰਾਬਾ ਹੋਇਆ ਉਹਦੇ ਤੇ ਹੈ।
ਹੂੰ।
ਇਹ ਕਿਤਾਬ ਤੇ ਮੈਂ ਪਿਛਲੇ ਲਗਭਗ ਡੇਢ ਪੌਣੇ ਦੋ ਸਾਲ ਤੋਂ ਕੰਮ ਕਰ ਰਿਹਾ, ਹਰ ਕੋਈ ਮਹੀਨਾ ਹੋਰ ਲੱਗ ਜਾਣੇ।
ਹੂੰ
ਹਾਂਜੀ, ਹਾਂ, ਮੋਟੀ ਕਿਤਾਬ ਹੈ ਇਹ, ਲਗਭਗ ਅੱਠ ਸੌ ਪੇਜ ਦੀ, ਅੱਠ ਸੌ ਨੌ ਸੌ ਪੇਜ।
ਹੂੰ।
ਟ੍ਰਾਂਸਲੇਸ਼ਨ ਹੋ ਚੁੱਕੀ ਹੈ ਇਹਦੀ, ਲੇਕਿਨ ਹੁਣ ਐਡੀਟਿੰਗ ਦਾ ਕੰਮ ਪਿਛਲੇ ਛੇ ਮਹੀਨੇ ਤੋਂ ਇਹਦੇ ਤੇ ਉਹ ਚੱਲ ਰਿਹਾ, ਜੇ ਅਸੀਂ ਦੋ ਤਿੰਨ ਬੰਦੇ ਇਨਵੋਲਵ।
ਹੂੰ।
ਤੇ ਇਹ ਹੈ। ਬਾਕੀ ਕ੍ਰਿਸ਼ਨਾਮੂਰਤੀ ਦਾ ਕੰਮ ਤਾਂ ਉਹ ਮੈਂ ਜਿੰਨੀ ਦੇਰ ਤੱਕ ਜਿਉਂਦਾ ਹੈ ਉਹ ਤਾਂ ਚੱਲਣਾ।
ਹੂੰ। ਹੂੰ।
ਉਹਦੇ ਚ ਡੇਵਿਡ ਬੋਹਮ, ਜੋ ਬਹੁਤ ਬੜੇ ਫਿਜ਼ੀਸਿਸਟ ਸਾਡੇ ਕੁਆਂਟਮ ਫਿਜ਼ਿਕਸ ਦੇ ਨਾਲ ਜੁੜੇ ਹੋਏ, ਉਹਨਾਂ ਦੇ ਨਾਲ ਕ੍ਰਿਸ਼ਨਾਮੂਰਤੀ ਦੇ ਡਾਇਲਾਗਸ ਨੇ, ਹਨਾ।
ਹੂੰ।
ਹੋਰ ਡੈਥ ਔਰ ਟਾਈਮ ਨੂੰ ਲੈ ਕੇ ਜੋ ਉਹਨਾਂ ਦੀਆਂ ਬੁੱਕਸ ਨੇ, ਐਜੂਕੇਸ਼ਨ ਨੂੰ ਲੈ ਕੇ ਹੋਰ ਜਿਹੜੀਆਂ ਉਹਨਾਂ ਦੀਆਂ ਬੁੱਕਸ ਨੇ।
ਹੂੰ। ਹੂੰ।
ਸੋ ਹਰ ਸਾਲ ਦੋ ਇੱਕ ਕਿਤਾਬ ਜਿਹੜੀ ਕ੍ਰਿਸ਼ਨਾਮੂਰਤੀ ਦੀ, ਉਹ ਉਹ ਨਾਲ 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 ਉਹ ਚੱਲ ਹੀ ਰਹੀ ਹੈ, ਹੈ ਨਾ।
ਹੂੰ
ਅਲੱਗ-ਅਲੱਗ ਹਿਊਮਨ ਜਿਹੜੇ ਫੀਅਰ ਹੈ ਉਹਦੇ ਬਾਰੇ, ਐਂਗਰ ਬਾਰੇ, ਹੈ ਨਾ, ਇਸ ਤਰੀਕੇ ਕ੍ਰਿਸ਼ਨਾਮੂਰਤੀ ਵਾਲਾ ਕੰਮ ਜਿਹੜਾ ਚੱਲਦਾ।
ਹੂੰ
ਦੂਸਰਾ ਕੁਝ ਪੋਇਟਰੀ ਦੀ ਟ੍ਰਾਂਸਲੇਸ਼ਨ ਹੈ ਮੇਰੀ, ਇਹ ਵੀ ਪਿਛਲੇ ਹਜ਼ਾਰ ਦੋ ਹਜ਼ਾਰ ਸਾਲ ਦੀ ਜਿਹੜੀ ਪੂਰੀ ਵਰਲਡ ਹਿਸਟਰੀ ਹੈ, ਵਰਲਡ ਦੀ ਪੋਇਟਰੀ ਹੈ, ਵਰਲਡ ਪੋਇਟਰੀ ਅਲੱਗ-ਅਲੱਗ ਲੈਂਗੁਏਜਸ ਦੀ, ਉਹ ਇੱਕ ਪੋਇਟਰੀ ਚਾਏ ਖਾਨਾ ਨਾਂ ਦੀ ਹੈ, ਉਹ ਬਣਿਆ ਹੋਇਆ ਹੈ ਨਾ, ਇਵਾਨ ਉਹਨਾਂ ਦਾ ਹੈਗਾ।
ਪੋਇਟਰੀ। ਹੂੰ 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 ਹੂੰ
ਉਹਨਾਂ ਨੇ ਕੁਛ ਬੁੱਕਸ ਵੀ ਉਹ ਕਲੈਕਟ ਕਰਕੇ ਕੀਤੀ ਹੈ, ਉਹਨਾਂ ਦੇ ਵਿੱਚੋਂ ਮੈਂ ਸਿਲੈਕਟ ਲੈ ਕੇ ਮੇਰਾ ਹੈ ਕਿਤਾਬ ਕਿ ਤਿੰਨ ਚਾਰ ਸੌ ਪੋਇਮਸ ਜਾਂ ਜਿੰਨੀਆਂ ਵੀ ਉਹ ਹੋ ਸਕਣ, ਉਹਨਾਂ ਦਾ ਵੀ ਕੰਮ ਨਾਲ ਨਾਲ ਜਿਹੜਾ ਚੱਲ ਰਿਹਾ, ਉਹ ਵੀ ਚਾਰ ਪੰਜ ਸਾਲ ਤੋਂ ਚੱਲ ਰਿਹਾ।
ਹੂੰ ਹੂੰ
ਸੋ ਇਹ ਤਾਂ ਮੋਟਾ ਮੋਟਾ ਜਿਹੜਾ ਅਨੁਵਾਦ ਦਾ ਕੰਮ ਹੈ।
ਜਹਾਂ ਜਹਾਂ ਚਰਨ ਪਰੇ ਹੋਏ।
ਹਾਂ, ਇਹ ਬਹੁਤ ਇੰਪੋਰਟੈਂਟ ਹੈਗੇ ਤਿਕ ਨਿਆਥ ਸਾਹਿਬ, ਉਹਨਾਂ ਦੀ ਕਿਤਾਬ ਜਿਹੜਾ ਹੈ ਉਹ ਵਾਈਟ ਕਲਾਊਡਸ ਐਂਡ ਜਿਹੜੀ ਇਸ ਕਿਸਮ ਦਾ ਉਹਨਾਂ ਦਾ ਨਾਂ ਹੈ, ਜਿਹੜੀ ਹਿੰਦੀ 'ਚ ਵੀ ਟ੍ਰਾਂਸਲੇਸ਼ਨ ਹੋਈ ਹੈ, ਜਹਾਂ ਜਹਾਂ ਚਰਨ ਪੜੇ ਗੌਤਮ ਕੇ ਨਾਂ ਦੇ ਉੱਤੇ।
ਹੂੰ
ਪਰ ਮੈਂ ਉਹਨੂੰ ਮੈਂ ਬੇਸਿਕਲੀ ਅੰਗਰੇਜ਼ੀ ਤੋਂ ਹੀ ਕਰ ਰਿਹਾ, ਕਿਉਂਕਿ ਹਿੰਦੀ ਹਿੰਦੀ ਵਾਲੀ ਮੈਂ ਨਾਲ ਰੱਖੀ ਹੈ, ਹੈ ਨਾ।
ਹੂੰ
ਲੇਕਿਨ ਜਦੋਂ ਮੈਂ ਅੰਗਰੇਜ਼ੀ ਔਰ ਹਿੰਦੀ ਨੂੰ ਦੋਨਾਂ ਨੂੰ ਦੇਖਦਾ ਤਾਂ ਮੈਨੂੰ ਉਹਦੇ 'ਚ ਕਾਫੀ ਜ਼ਿਆਦਾ ਕੁਛ ਲੱਗਦਾ, ਫਰਕ ਨਜ਼ਰ ਆਉਂਦੇ ਆ।
ਹੂੰ
ਕਈ ਚੀਜ਼ਾਂ ਰਹਿ ਗਈਆਂ ਨੇ ਉਹਦੇ 'ਚ, ਕਈ ਚੀਜ਼ਾਂ ਲੱਗਦਾ ਕਿ ਉਸ ਤਰੀਕੇ ਨਾਲ ਨਹੀਂ ਆਈਆਂ ਜਿਸ ਤਰੀਕੇ ਨਾਲ ਅੰਗਰੇਜ਼ੀ 'ਚ ਨੇ, ਹੈ ਨਾ।
ਹੂੰ
ਤੋ ਫਿਰ ਮੈਂ ਉਸਨੂੰ ਅੰਗਰੇਜ਼ੀ ਤੋਂ ਹੀ ਹਿੰਦੀ ਦੀ ਹੈਲਪ ਲੈਂਦਾ ਮੈਂ, ਲੇਕਿਨ ਬੇਸਿਕਲੀ ninety percent ninety five percent work ਜਿਹੜਾ ਹੈ ਉਹ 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 ਵੀ ਕੰਮ ਪਿਛਲੇ ਦੋ ਹਜ਼ਾਰ ਛੇ ਮਹੀਨਿਆਂ ਤੋਂ ਚੱਲ ਰਿਹਾ ਔਰ ਸ਼ਾਇਦ ਸਾਲ ਭਰ ਹੋਰ ਚੱਲੇਗਾ, ਹੈ ਨਾ।
ਹੂੰ ਹੂੰ
ਛੇ ਸੱਤ ਮਹੀਨੇ ਦਾ ਪੱਕਾ ਹੀ ਉਹ ਹੈ।
ਹੂੰ
ਉਸ ਤੋਂ ਇਲਾਵਾ ਯਾਰ ਮਨ 'ਚ ਨਾ ਤਮੰਨਾਵਾਂ ਤਾਂ ਬਹੁਤ ਨੇ।
ਹੂੰ
ਮੈਂ ਕਹਿ ਮੈਂ ਤਾਂ ਚਾਹੁੰਦਾ ਵੀ ਜਿਹੜਾ ਜੀ ਗਿਆਨ ਦਾ ਕੋਈ ਵੀ ਜਿਹੜਾ ਖੇਤਰ ਹੈ, ਸਿਰਫ ਲਿਟਰੇਚਰ ਨਹੀਂ, ਸਿਰਫ ਹਿਸਟਰੀ ਨਹੀਂ, ਸਿਰਫ ਸਾਇੰਸ ਨਹੀਂ, ਇਕਨੋਮਿਕਸ, ਸਾਈਕੋਲੋਜੀ।
ਹੂੰ ਹੂੰ
ਸਾਡੇ ਕੋਲ ਫਰਾਇਡ ਦੀ ਤਾਂ ਸ਼ਾਇਦ ਇੱਕ ਅੱਧੀ ਕਿਤਾਬ ਹੋਵੇਗੀ ਹੈ, ਹੈ ਨਾ। ਉਹ ਵੀ ਜਿਹੜੀ ਇੰਟਰਪ੍ਰੀਟੇਸ਼ਨ ਆਫ ਡ੍ਰੀਮਸ ਆ, ਉਹ ਵੀ ਉੱਨੀ ਸੌ ਇੱਕ ਦੇ ਵਿੱਚ ਜਿਹੜੀ ਲਿਖੀ ਹੋਈ ਉਹ ਤਾਂ ਹੈ, ਉੱਨੀ ਸੌ ਵੀਹ ਤੋਂ ਬਾਅਦ ਪੂਰੀ ਥਿਊਰੀ ਅਲੱਗ ਹੈ ਫਰਾਇਡ ਦੀ, ਉਹ ਸਾਡੇ ਕੋਲ ਨਹੀਂ ਹੈ,
ਹੂੰ ਹੂੰ
ਹੈ ਨਾ। ਔਰ ਜੁੰਗ ਤਾਂ ਬਿਲਕੁਲ ਨਹੀਂ ਹੈ।
ਹੂੰ
ਮਤਲਬ ਇਸ ਤਰੀਕੇ ਨਾਲ ਜਿਹੜੇ ਮਾਡਰਨ ਗਿਆਨ ਵਿਗਿਆਨ ਦੇ ਔਰ ਈਵਨ ਐਂਸ਼ੀਅੰਟ, ਸਾਡੇ ਕੋਲ ਸੰਸਕ੍ਰਿਤ ਤੋਂ ਕੁਛ ਵੀ ਪੰਜਾਬੀ 'ਚ ਨਹੀਂ ਆ ਰਿਹਾ, ਪੰਜਾਬੀ 'ਚ ਨਹੀਂ ਆ ਰਿਹਾ, ਹੈ ਨਾ।
ਹੂੰ ਹੂੰ
ਬਹੁਤ ਕੁਛ ਹੈ ਆਰਿਆਭੱਟ ਦਾ, ਵਰਾਹਮਿਹਿਰ ਦਾ, ਔਰ ਬਹੁਤ ਸਾਰੇ ਈਵਨ ਭਰਤ੍ਰਿਹਰੀ, ਈਵਨ
ਹੂੰ
ਰਾਜਸ਼ੇਖਰ, ਅਭਿਨਵ ਗੁਪਤ, ਸੰਸਕ੍ਰਿਤ ਦੇ ਕਿੰਨੇ, ਮਤਲਬ ਸੌਂਦਰਯ ਸ਼ਾਸਤਰ ਤੋਂ ਲੈ ਕੇ ਵਿਆਕਰਣ ਸ਼ਾਸਤਰ ਤੇ ਸਾਡੇ ਭਾਸ਼ਾ ਸ਼ਾਸਤਰ ਤੇ ਕਿੰਨਾ ਕਿੰਨਾ ਕੁਛ, ਹੈ ਨਾ। ਵੀ ਸਿਰਫ ਸਾਡੇ ਕੋਲ ਐਡਮ ਸਮਿਥ ਨਹੀਂ ਹੈ, ਰਿਕਾਰਡੋ ਨਹੀਂ ਹੈ, ਕੇਨਜ਼ ਨਹੀਂ ਹੈ, ਕੁਛ ਨਹੀਂ।
ਹੂੰ ਹੂੰ
ਪਰ ਹੁਣ ਇਹ ਸਾਰਾ ਕੁਛ ਤਾਂ ਭਾਈ ਨਹੀਂ ਕਰ ਸਕਦਾ ਨਾ ਇੱਕ ਬੰਦਾ। ਸੋ ਉਹਦੇ ਲਈ ਚਾਹੀਦੀ ਹੈ ਇੱਕ ਟੀਮ।
ਹੂੰ ਮੈਂ ਇਹਦੇ 'ਚ ਇੱਕ ਸਵਾਲ ਐਡ ਕਰ ਦਿੰਦਾ। ਤੁਸੀਂ ਟੀਮ ਦਾ ਜਦੋਂ ਉਹ ਕੀਤਾ, ਤਾਂ ਜਿਵੇਂ ਤੁਸੀਂ ਅਨੁਵਾਦ ਜਾਂ ਜਦੋਂ ਪੜ੍ਹਨਾ ਲਿਖਣਾ ਸ਼ੁਰੂ ਕੀਤਾ ਸੀ, ਇੱਕ ਉਹ ਟਾਈਮ ਪੀਰੀਅਡ ਸੀਗਾ, ਇੱਕ ਹੁਣ ਹੈ।
ਹੂੰ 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 ਹੂੰ
ਨੈਚੁਰਲੀ ਮੇਰੇ ਖਿਆਲ ਨਾਲ ਹੁਣ ਇਸ ਮਤਲਬ ਪੜਾਅ 'ਤੇ ਉਮਰ ਦੇ 'ਤੇ ਆ ਕੇ ਐਂ ਹੁੰਦਾ ਵੀ ਆਹ ਵੀ ਕੰਮ ਹੋ ਜੇ, ਆਹ ਵੀ ਕੰਮ ਹੋ ਜੇ, ਆਹ ਕਿੰਨਾ ਇੰਪੋਰਟੈਂਟ ਹੈ, ਹੈ ਨਾ, ਵੀ ਉਹ ਟੀਮ ਕਰ ਸਕਦੀ ਹੈ ਐਵੇਂ।
ਹਾਂ ਹਾਂ
ਤਾਂ ਜਿਹੜੇ ਹੁਣ ਯੰਗ ਨੇ, ਯੰਗ ਅਨੁਵਾਦਕ ਨੇ, ਜਿਹੜੇ ਕੰਮ ਕਰ ਰਹੇ ਨੇ ਅਤੇ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਹਾਡੇ ਅਕੋਰਡਿੰਗ ਮਤਲਬ ਕੀ ਉਹਨਾਂ ਨੂੰ ਸੁਜੈਸ਼ਨ ਦੇਣਾ ਚਾਹੋਗੇ ਕਿ ਉਹ ਚੋਣ ਕਿਵੇਂ ਕਰ ਸਕਦੇ, ਜਿਵੇਂ ਤੁਸੀਂ ਚੋਣ ਕਰਦੇ ਹੋ ਕਿਤਾਬਾਂ ਦੀ ਕਿ ਮੈਂ ਇਹ ਕਿਤਾਬ ਅਨੁਵਾਦ ਕਰ ਸਕਦਾ ਜਾਂ ਇਹ ਕਰ ਸਕਦਾ, ਤਾਂ ਉਹ ਕਿਉਂਕਿ ਉਹਨਾਂ ਕੋਲ ਵੀ ਕਿਤੇ ਨਾ ਕਿਤੇ ਬਾਅਦ 'ਚ ਫਿਰ ਲਿਮਟਿਡ ਟਾਈਮ ਹੋਣਾ।
ਹੂੰ ਹੂੰ ਹੂੰ
ਟਾਈਮ ਤਾਂ ਹਾਲਾਂਕਿ ਹੁਣ ਵੀ ਲਿਮਟਿਡ ਹੈ ਕਿਉਂਕਿ ਮਤਲਬ ਬਿਲਕੁਲ ਬਿਲਕੁਲ, ਤਾਂ ਉਹ ਚੋਣ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਉਹਨਾਂ ਲਈ?
ਟਾਈਮ ਤਾਂ ਹਮੇਸ਼ਾ ਹੀ ਲਿਮਟਿਡ। ਹੂੰ ਚੋਣ ਨੂੰ ਲੈ ਕੇ ਨਾ, ਮੈਂ ਸਹੀ ਗੱਲ ਦੱਸਾਂ ਨਾ, ਚੋਣ ਨੂੰ ਲੈ ਕੇ ਮੇਰੀ ਬਿਲਕੁਲ ਉਸੇ ਤਰੀਕੇ ਦੀ ਰਾਏ ਹੈ ਜਿਵੇਂ ਖਾਣਾ ਖਾਂਦੇ ਨਾ,
ਹੂੰ
ਖਾਣਾ ਖਾਂਦੇ ਹਾਂ, ਦੋ ਤਰੀਕੇ ਨਾਲ ਚੁਣ ਸਕਦੇ ਹਾਂ, ਜੀਭ ਦੇ ਹਿਸਾਬ ਨਾਲ ਚੁਣ ਸਕਦੇ ਹਾਂ, ਹੈ ਨਾ, ਵੀ ਬਹੁਤ ਮਸਾਲੇਦਾਰ ਆ, ਬਹੁਤ ਮਿੱਠਾ ਹੈ, ਬਹੁਤ ਸਵਾਦ ਆ ਰਿਹਾ, ਉਹਨੇ ਰਹਿਣਾ ਹੈਗਾ ਕੁਝ ਸੈਕਿੰਡ, ਵੱਧ ਤੋਂ ਵੱਧ ਕੁਛ ਮਿੰਟ, ਡਕਾਰ ਕੁਛ ਦੇਰ ਆ ਸਕਦੇ।
ਹੂੰ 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 ਹੂੰ
ਵੀ ਤੁਸੀਂ ਆਪਣਾ ਖਾਣਾ ਕੀ ਸਿਰਫ ਇੰਦਰਿਆਵੀ ਲੈਵਲ ਤੇ ਸਿਲੈਕਟ ਕਰਦੇ ਹੋ, ਬਹੁਤ ਮਜ਼ੇਦਾਰ ਹੈ, ਬਹੁਤ ਟੇਸਟੀ ਹੈ, ਬਾਅਦ 'ਚ ਤੁਹਾਡੀਆਂ ਕਿਡਨੀਜ਼ ਨੂੰ ਕੀ ਕਰਦਾ, ਕੋਲੈਸਟਰੋਲ ਲੈਵਲ ਨੂੰ ਕੀ ਕਰਦਾ, ਮਤਲਬ ਕਿਸੇ ਕਿਤਾਬ ਨੂੰ ਜਾਂ ਫਿਲਮ ਨੂੰ ਦੇਖ ਕੇ ਤੁਹਾਨੂੰ ਰਾਤ ਨੂੰ ਡਰਾਉਣੇ ਸੁਪਨੇ ਹੀ ਆਉਣੇ ਲੱਗ ਪੈਣ, ਤੁਸੀਂ ਡਰਨ ਹੀ ਲੱਗ ਪਓ, ਤੁਹਾਡਾ ਇਮੋਸ਼ਨਲ ਬਾਡੀ ਹੋਰ ਕਮਜ਼ੋਰ ਹੋ ਜਾਏ, ਹੋਰ ਵੀਕ ਹੋ ਜਾਵੇ, ਤੁਹਾਡੇ ਲੋਕਾਂ ਦੀ ਸੋਚਣ ਸਮਝਣ ਦੀ, ਐਨਾਲਿਸਿਸ ਕਰਨ ਦੀ, ਅਬਜ਼ਰਵ ਕਰਨ ਦੀ ਕਪੈਸਿਟੀ, ਮੁਹੱਬਤ ਕਰਨ ਦੀ ਕਪੈਸਿਟੀ, ਪਿਆਰ ਕਰਨ ਦੀ ਕਪੈਸਿਟੀ, ਸਾਂਝ ਫੀਲ ਕਰਨ ਦੀ ਹੁੰਦਾ, ਉਹ ਉਹ ਸਾਰੀਆਂ ਜੀ ਜ਼ੀਰੋ ਹੋ ਜਾਣ, ਖਤਮ ਹੋਣ, ਸ਼ੱਕ ਹੋ ਜਾਏ, ਇੰਨਾ ਫੈਲ ਜਾਏ।
ਹੂੰ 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 ਹੂੰ
ਵੀ ਤੁਸੀਂ ਆਪਣਾ ਜਿਵੇਂ ਖਾਣਾ ਸਿਲੈਕਟ ਕਰਦੇ ਹੋ, ਉਸੇ ਤਰੀਕੇ ਨਾਲ ਤੁਸੀਂ ਆਪਣੇ ਮਨ ਦਾ ਖਾਣਾ, ਆਪਣੀ ਚੇਤਨਾ ਦਾ ਖਾਣਾ, ਹੈ ਨਾ, ਵੀ ਮੈਂ ਮਤਲਬ ਕਿਹੜੀ ਚੀਜ਼ ਦੇਣੀ ਹੈ ਵੀ ਜਿਹੜੀ ਉਹਨਾਂ ਨੂੰ ਟੇਸਟੀ ਵੀ ਹੋਵੇ, ਉਹਨਾਂ ਦੀ ਹੋਵੇ, ਉਹਨਾਂ ਦਾ ਬਲੱਡ ਵੀ ਪਿਉਰੀਫਾਈ ਕਰੇ, ਉਹਨਾਂ ਦੀ ਚੇਤਨਾ ਨੂੰ ਪਿਉਰੀਫਾਈ ਕਰੇ, ਉਹਨਾਂ ਦਾ ਡਰ ਨੂੰ ਉਹ ਕਰੇ, ਉਹਨਾਂ ਦੇ ਵਿੱਚ ਇੱਕ ਟਰਸਟ, ਇਹ ਸਾਰਾ ਕੁਛ ਜਿਹੜਾ ਹੈ, ਇਹ ਸਾਰੀ ਡਾਈਟ।
ਹੂੰ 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 ਹੂੰ
ਜੇ ਮੈਂ ਆਪਣੀ ਗੱਲ ਕਨਵੇ ਕਰ ਪਾਇਆ ਹੋਵਾ ਤੇ ਸੰਖੇਪ ਦੇ ਵਿੱਚ ਮੇਰੀ ਸਿਲੈਕਸ਼ਨ ਦੇ ਜਿਹੜਾ ਹੈ ਉਹ ਇਹ ਅਹਿਲੇ ਸਿਆਸਤ ਕੀ ਅਹਿਲੇ ਸਿਆਸਤ ਜਾਣੇ, ਹਮਾਰਾ ਪੈਗਾਮ ਮੁਹੱਬਤ ਹੈ।
ਹੂੰ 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 ਬਿਲਕੁਲ।
ਹੈ ਜੀ, ਇੱਦਾਂ ਦਾ ਕੋਈ ਸ਼ੇਰ ਹੈ, ਮੈਨੂੰ ਯਾਦ ਨਹੀਂ ਪੂਰਾ ਹੋ।
ਹੂੰ
ਸੋ ਮੇਰੀ ਸਿਲੈਕਸ਼ਨ ਦਾ ਇਹ ਹੈ, ਡਾਇਮੈਂਸ਼ਨਸ ਬਹੁਤ
ਹੂੰ
ਮਿਊਜ਼ਿਕ ਦੇ ਸਾਡੇ ਕੋਲ, ਹੈ ਨਾ, ਪੇਂਟਿੰਗਸ ਹੈ, ਆਰਕੀਟੈਕਚਰਸ ਦੇ, ਹੈ ਨਾ।
ਹੂੰ ਹੂੰ ਹੂੰ
ਸਾਨੂੰ ਪਤਾ ਹੀ ਨਹੀਂ ਇੰਡੀਅਨ ਆਰਕੀਟੈਕਚਰ ਦੀ ਸਾਡੀ ਕਿੰਨੀ ਇੰਪੋਰਟੈਂਟ ਹੈ, ਉਹਦਾ ਹਿਊਮਨ ਬਾਡੀ ਨਾਲ ਕੀ ਸੰਬੰਧ ਹੈ।
ਹੂੰ
ਹੈ ਨਾ, ਸਾਡੀ ਮੂਰਤੀ ਕਲਾ ਦੇ ਉੱਤੇ, ਪੇਂਟਿੰਗ ਨੂੰ ਔਰ ਮੂਰਤੀ ਕਲਾ ਨੂੰ ਪੜ੍ਹਿਆ ਕਿਵੇਂ ਜਾਵੇ, ਵੈਸਟ ਦੀ ਪੇਂਟਿੰਗਸ ਦਾ ਅਤੇ ਇੰਡੀਅਨ ਪੇਂਟਿੰਗਸ ਦਾ, ਅਜੰਤਾ ਦਾ ਅਤੇ ਉਹਨਾਂ ਦਾ ਫਰਕ ਕੀ ਹੈ, ਵਰਜਿਲ ਦਾ ਅਤੇ ਉਹਨਾਂ ਦਾ ਸਾਰਾ ਕੁਛ, ਇਤਨਾ ਕੰਮ ਹੈ।
ਹੂੰ ਹੂੰ ਹੂੰ
ਔਰ ਸਾਡੇ ਕੋਲ ਮੇਰੇ ਮੇਰੇ ਹੁਣ ਬੰਦੇ ਕੋਲ ਸਾਡੇ ਕੋਲ ਕੋਈ ਪੇਮੈਂਟ ਕਰਨ ਵਾਸਤੇ ਤਾਂ ਹੈ ਨਹੀਂ ਹੈ ਵੀ ਹੁਣ ਯੰਗ ਮੁੰਡਿਆਂ ਨੂੰ ਦਈਏ, ਉਹਨਾਂ ਨੂੰ ਤਾਂ ਰੁਜ਼ਗਾਰ ਦਾ ਵੀ ਲੱਭਣ ਦਾ ਉਹਨਾਂ ਦਾ ਸਮਾਂ ਹੈ ਬਈ।
ਹੂੰ
ਸਾਡਾ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਚੱਲ ਗਿਆ। ਮੈਂ ਉਹਨਾਂ ਨੂੰ ਕੁਛ ਨਹੀਂ ਪੇ ਕਰ ਸਕਦਾ।
ਹੂੰ
ਮੈਂ ਸਿਰਫ ਉਹਨਾਂ ਨੂੰ ਇੰਨਾ ਹੀ ਕਰ ਸਕਦਾ ਹਾਂ ਕਿ ਭਾਈ ਥੋੜ੍ਹਾ ਜਿਹਾ ਐਕਸਪੀਰੀਅੰਸ ਦਾ ਮੈਂ ਸਮਝ ਲਓ ਦਾਅਵਾ ਕਰਦੇ ਆ, ਹਾਲਾਂਕਿ ਬਹੁਤ ਸ਼ਾਇਦ ਪਤਾ ਨਹੀਂ ਸਹੀ ਹੋਏਗਾ ਕਿ ਨਹੀਂ ਹੋਏਗਾ, ਕਿ ਤੁਸੀਂ ਕੰਮ ਕਰੋ, ਕੰਮ ਕਰਕੇ ਲਿਆਓ, ਹੈ ਨਾ। ਜੇ ਤੁਸੀਂ ਪੱਚੀ ਪਰਸੈਂਟ, ਤੀਹ ਪਰਸੈਂਟ, ਚਾਲੀ ਪਰਸੈਂਟ, ਮੈਂ ਤੁਹਾਡੇ ਨਾਲ ਸੱਠ ਪਰਸੈਂਟ ਕਰਾਂਗਾ ਨਾਲ ਲਾ ਕੇ, ਔਰ ਉਹਦਾ ਸਾਰਾ ਕ੍ਰੈਡਿਟ ਤੁਹਾਡਾ ਹੈ। ਮੇਰੇ ਕੋ ਨਹੀਂ ਚਾਹੀਏ, ਨਾ ਨਾਮ ਚਾਹੀਏ ਆਪਣਾ ਉਸ 'ਤੇ, ਨਾ ਕਿਸੇ ਤੋਂ, ਨਾ ਕੁਛ ਨਹੀਂ ਚਾਹੀਏ।
ਹੂੰ ਹੂੰ
ਬਸ ਮੈਂ ਇੰਨੀ ਹੈਲਪ ਕਰ ਸਕਦਾ, ਮੈਂ ਉਹਨਾਂ ਨੂੰ ਪੈਸੇ ਕੁਛ ਨਹੀਂ ਦੇ ਸਕਦਾ। ਇਹ ਕੰਮ ਤਾਂ ਯੂਨੀਵਰਸਿਟੀਆਂ, ਸਰਕਾਰਾਂ ਦੇ ਹੀ ਹੋ ਸਕਦੇ।
ਹੂੰ ਤੁਹਾਡੇ ਤੁਸੀਂ ਜਿਵੇਂ ਸ਼ੁਰੂ ਵਾਲੇ ਉਹਦੇ 'ਚ ਜ਼ਿਕਰ ਕੀਤਾ ਸੀ ਮੈਕਬੈਥ ਵੇਲੇ, ਜਦੋਂ ਤੁਹਾਡਾ ਅਨੁਵਾਦ ਦਾ ਸ਼ੁਰੂ ਹੋਇਆ ਸੀ ਕਿਤੇ ਨਾ ਕਿਤੇ, ਕਿ ਉਹਦੇ 'ਚ ਤੁਸੀਂ ਜਿਵੇਂ ਨਾਮ ਲਿਆ ਸੀ ਵੀ ਚਰਨ ਗਿੱਲ ਹੋ ਗਏ ਜਾਂ ਹੋਰ ਕੁਛ ਬੰਦਿਆਂ ਦਾ, ਜੇ ਪੀ ਹੋ ਗਿਆ ਜਿਵੇਂ, ਤਾਂ ਇਹਦੇ 'ਚ ਮੇਰੇ ਖਿਆਲ ਨਾਲ ਆਪਾਂ ਇਹਦੇ 'ਤੇ ਵੀ ਹੁਣ ਜਾਂਦੇ ਜਾਂਦੇ ਗੱਲ ਕਰ ਹੀ ਲਈਏ ਕਿ ਤੁਹਾਡਾ ਸਰਕਲ ਕਿਵੇਂ ਇਹਦੇ 'ਤੇ ਮੈਟਰ ਕਰਦਾ, ਤੁਹਾਡੇ ਆਲੇ ਦੁਆਲੇ ਜਿਹੜੇ ਲੋਕ ਨੇ ਉਹ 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 ਮਤਲਬ ਮੈਟਰ ਕਿੰਨਾ ਕੁ ਕਰਦੇ ਨੇ ਇਸ ਕ੍ਰੀਏਟਿਵ ਕੰਮ ਨੂੰ ਜੇ ਕਿਸੇ ਨੇ ਅੱਗੇ ਲੈ ਕੇ ਜਾਣਾ ਤਾਂ?
ਹੂੰ ਹੂੰ ਹਾਂ ਹਾਂ, ਬਹੁਤ ਜ਼ਿਆਦਾ ਮੈਟਰ ਕਰਦੇ ਆ। ਕਹਿੰਦੇ ਇੰਨੇ ਕਿਹਾ ਬਹੁਤ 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 ਜ਼ਿਆਦਾ ਤੁਹਾਡੀ ਆਬੋ ਹਵਾ ਹੀ ਹੈ ਨਾ ਉਹ।
ਹੂੰ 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 ਕਿਉਂਕਿ ਮੈਂ ਮੈਂ ਮਤਲਬ ਨੈਚੁਰਲੀ ਇਹਦਾ ਜਵਾਬ ਤਾਂ ਇਹੀ ਹੋਣਾ ਸੀ ਕਿ ਮੈਟਰ ਕਰਦੇ ਨੇ, ਪਰ ਕਿਉਂਕਿ ਇਹਦੇ ਦੋਵੇਂ ਤਿੰਨੇ ਪੱਖ ਨੇ, ਕਿਉਂਕਿ ਇਹ ਕੰਮ ਹੈਗਾ ਮਤਲਬ ਤੁਸੀਂ ਆਪਣੀ ਮੌਜ ਵੀ ਕਰਦੇ ਰਹਿ ਸਕਦੇ ਹੋ ਮੰਨ ਲਓ, ਹੈ ਨਾ, ਵੀ ਅੰਦਰ ਬੈਠ।
ਹਾਂ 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 ਨਹੀਂ, ਇਕੱਲਾ ਕਰ ਹੀ ਨਹੀਂ ਸਕਦੇ।
ਹਾਂ, ਨਹੀਂ ਕਿਸੇ ਦੇ ਕਿਸੇ ਦੇ ਦਿਮਾਗ 'ਚ ਮੇਰੇ ਕਹਿਣ ਦਾ ਮਤਲਬ ਵੀ ਆ ਸਕਦਾ ਵੀ ਕੋਈ ਮਤਲਬ ਅੰਦਰ ਬੈਠ ਕੇ, ਜਿਵੇਂ ਪੋਸੀਬਲ ਹੈ ਕਿ ਦੋ ਮਹੀਨੇ 'ਚ ਵੀ ਅਨੁਵਾਦ ਆ ਰਹੇ ਨੇ, ਦੋ ਸਾਲਾਂ 'ਚ ਵੀ ਮਤਲਬ ਅਨੁਵਾਦ ਆ ਰਹੇ ਨੇ, ਮਤਲਬ ਇੱਕ ਬੰਦਾ ਦੋ ਮਹੀਨਿਆਂ 'ਚ ਵੀ ਕਰ ਰਿਹਾ, ਦੋ ਸਾਲਾਂ 'ਚ ਵੀ ਕਰ ਰਿਹਾ, ਤਾਂ ਉਹ ਕਹਿਣ ਦਾ ਮਤਲਬ ਵੀ ਉੱਥੇ ਇਹ ਕਿਵੇਂ ਮੈਟਰ ਕਰਦਾ ਤੁਹਾਡੇ ਮਤਲਬ ਜਿਹੜਾ ਆਲੇ ਦੁਆਲੇ ਦਾ ਐਟਮੋਸਫੀਅਰ ਹੈ ਜਿਹੜਾ।
ਜਿਵੇਂ ਮੈਂ ਹੁਣ ਤੁਸੀਂ ਨਾ ਹੂੰ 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 ਹਾਂ, ਇਹ ਦੇਖੋ ਵੀ ਜੇ ਤਾਂ ਤੁਹਾਡੇ ਅੰਦਰ ਕੋਈ ਕਾਹਲ ਹੈ, ਜੇ ਤੁਸੀਂ ਸਿਰਫ ਕਿਸੇ, ਕਈ ਵਾਰੀ ਇੱਦਾਂ ਕਰਨਾ ਵੀ ਪੈਂਦਾ ਵੀ ਕੋਈ ਤੁਹਾਡਾ ਕੋਈ ਕਮਿਸ਼ਨ ਕੰਮ ਹੈ, ਤੁਸੀਂ ਇੰਨੇ ਸਮੇਂ 'ਚ ਉਹ ਦੇਣਾ ਹੈ, ਅਲੱਗ ਇਸ਼ੂ ਹੈ, ਉਹ ਅਲੱਗ ਇਸ਼ੂ ਹੈ ਨਾ।
ਹੂੰ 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 ਹੂੰ
ਦੂਸਰੇ ਪਾਸੇ ਇਹ ਹੈ ਕਿ ਤੁਸੀਂ ਕੁਛ ਹੋਰ ਵਾਈਡਰ ਗੱਲਾਂ ਕਰਕੇ ਕੁਛ ਉਹ ਕਰ ਰਹੇ ਹੈ ਨਾ।
ਹੂੰ
ਜਿਵੇਂ ਮੈਂ ਆਪਣਾ ਫਾਈਨੈਂਸ਼ੀਅਲ ਉਹਦੇ ਲਈ ਕੁਛ ਕੰਮ ਕਰਦਾ, ਕੁਛ ਅਲੱਗ ਅਲੱਗ ਯੂਨੀਵਰਸਿਟੀਜ਼ ਦੇ ਲਈ ਕੰਮ ਕਰਦਾ, ਉਹਨਾਂ ਦਾ ਟਰਾਂਸਲੇਸ਼ਨ, ਉਹ ਮੈਨੂੰ ਪੇਮੈਂਟ ਅੱਛੀ ਪੇਮੈਂਟ ਕਰਦੇ ਆ, ਹੈ ਨਾ।
ਹੂੰ
ਉਹਦੇ ਮੈਂ ਦਿਨ 'ਚ ਦੋ ਤਿੰਨ ਚਾਰ ਘੰਟੇ ਉਹਨਾਂ ਲਈ ਰੱਖਦਾ, ਹੈ ਨਾ, ਉਹ ਕਰਦਾ।
ਹੂੰ
ਬਾਕੀ ਅੱਠ ਘੰਟੇ ਕੰਮ ਮੈਂ ਉਹ ਕੰਮ ਕਰਦਾ ਜਿਹਦੇ 'ਚੋਂ ਮੈਂ ਪੈਸੇ ਦੀ ਤਵੱਕੋ ਨਹੀਂ ਕਰਦਾ, ਪੈਸੇ ਦੀ ਤਵੱਕੋ ਨਹੀਂ ਕਰਦਾ, ਹੈ ਨਾ।
ਹੂੰ ਹੂੰ
ਇਹ ਸਾਰੇ ਬੰਦੇ ਤੋਂ ਮੈਂ ਇਹ ਨਹੀਂ ਕਹਿੰਦਾ ਕਿ ਉਹ ਇੱਦਾਂ ਕਰਨ।
ਹੂੰ
ਉਹਨਾਂ ਕੋਲ ਪੈਸੇ ਦੇ ਲਈ ਹੋਰ ਐਡਵਰਟਾਈਜ਼ਮੈਂਟ ਨੇ, ਹੋਰ ਵੀ ਤਰੀਕੇ ਨੇ, ਉਹ ਅੱਛੀ ਪੇਮੈਂਟ ਕਰਦੇ, ਤੁਸੀਂ ਉਹਨਾਂ ਦੇ ਲਈ ਕੰਮ ਕਰਕੇ ਉੱਥੋਂ ਪੈਸਾ ਲੈ ਸਕਦੇ ਹੋ ਔਰ ਲੈਣਾ ਚਾਹੀਦਾ।
ਹੂੰ ਹੂੰ
ਪੈਸਾ ਕਮਾਉਣਾ ਕੋਈ ਕੋਈ ਗੁਨਾਹ ਥੋੜ੍ਹੀ ਹੈ, ਕ੍ਰਾਈਮ ਥੋੜ੍ਹੀ ਹੈ।
ਬਿਲਕੁਲ।
ਹੈ ਨਾ? ਲੇਕਿਨ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਵੀ ਅਸੀਂ ਇਹ ਕੀ ਕਰਨਾ, ਕਿੰਨਾ ਕਰਨਾ, ਹੈ ਨਾ?
ਹੂੰ
ਉਹ ਮਤਲਬ ਘਿਓ ਜਿੰਨਾ ਮਰਜ਼ੀ ਅੱਛਾ ਹੋਵੇ, ਪਰ ਘਿਓ ਕਿੰਨਾ, ਘਿਓ ਕਿੰਨਾ, ਹੈ ਨਾ?
ਹੂੰ ਬਿਲਕੁਲ।
ਐ ਨਾ ਉਹ ਥੋੜ੍ਹਾ ਚਰਬੀ ਚਰਬੀ ਨਾਲ ਹੀ ਮਰ ਜਾਏ, ਹੈ ਨਾ? ਤੇ ਦੂਸਰੀ ਜਿਹੜੀ ਗੱਲ ਹੈ ਕਿ ਮੈਨੂੰ ਇਹ ਲੱਗਦਾ ਵੀ ਜਿਹੜੇ ਇੰਡੀਵਿਜੂਅਲ ਦੀ ਲਿਮੀਟੇਸ਼ਨ, ਜਿਹੜੀ ਮੇਰੇ ਗੱਲ ਬਾਰ-ਬਾਰ ਦਿਮਾਗ 'ਚ ਆ ਰਹੀ ਹੈ, ਚਰਨ ਤੋਂ ਬਿਨਾਂ ਮੈਕਬੈਥ ਬਹੁਤ ਔਖਾ ਸੀ।
ਹੂੰ ਹੂੰ
ਈਵਨ ਮੈਂ ਜਦੋਂ ਕੀਟਸ ਨੂੰ ਟਰਾਂਸਲੇਸ਼ਨ ਕਰ ਰਿਹਾ ਸੀ, ਕੀਟਸ ਦੀਆਂ ਕੁਝ ਮੈਂ ਪੋਇਮ ਲਿਖੀਆਂ, ਤੇ ਮੈਨੂੰ ਬਾਰ-ਬਾਰ ਜੇਪੀ ਨਾਲ ਗੱਲ ਕਰਨੀ ਪੈਂਦੀ ਸੀ, ਕਿਉਂਕਿ ਮੇਰੀ ਅੰਗਰੇਜ਼ੀ ਉਸ ਕਿਸਮ ਦੀ ਹੈ ਨਾ।
ਹੂੰ
ਔਰ ਅੰਗਰੇਜ਼ੀ ਤੋਂ ਇਲਾਵਾ ਵੀ ਸ਼ਬਦ ਅਰਥ ਦੀ ਗੱਲ ਨਹੀਂ ਹੈ, ਬਹੁਤ ਸਾਰੀਆਂ ਉਹਦੀਆਂ ਇੰਨੀਆਂ ਸਟਲ ਜੀ। ਈਵਨ ਜੇ ਇਕੱਲਾ ਮੈਂ ਸ਼ਬਦ ਨੂੰ ਨਾ, ਜਦੋਂ ਆਹ ਦਰਸ਼ਨ ਦਿਗਦਰਸ਼ਨ ਟਰਾਂਸਲੇਟ ਕਰ ਰਹੇ ਸੀ ਸਰ, ਮੈਨੂੰ ਲੱਗਿਆ ਹਿੰਦੀ ਦੀ ਕਿਤਾਬ ਹੈ, ਇਹ 'ਚ ਕੀ ਹੈ?
ਹੂੰ
ਹਾਂ, ਔਰ ਉਹ ਬਾਬਿਆਂ ਨੇ ਕਿੱਥੋਂ ਕਿੱਥੋਂ ਕੋਈ ਸ਼ਬਦ, ਕੋਈ ਮੈਥਲੀ ਦਾ ਸ਼ਬਦ, ਕੋਈ ਅਵਧੀ ਦਾ ਸ਼ਬਦ, ਕੋਈ ਪਾਲੀ ਦਾ ਸ਼ਬਦ, ਕੋਈ ਉਹ ਮੈਨੂੰ ਆਪਣੇ ਹਿੰਦੁਸਤਾਨ ਭਰ ਵਿੱਚ ਜਿੰਨੇ ਮੇਰੇ ਲਿੰਕ ਸੀ, ਸੰਜੀਵ ਜੀ ਸੀ, ਸੰਜੀਵ ਜੀ ਦੇ ਗਾਂਹ ਕੋਈ ਹੋਰ ਬੰਗਾਲੀ ਲਿੰਕ ਆ, ਕੋਈ ਕਿਸਮ ਦਾ ਕੋਈ ਬੰਗਾਲੀ ਜਾਂ ਬਿਹਾਰੀ ਕੋਈ ਉਹ ਲਿੰਕ ਹੈ, ਉਹ ਕਦੀ ਕਿਸੇ ਨੂੰ ਫੋਨ ਕਰੇ, ਯਾਰ ਵੀ ਤੁਸੀਂ ਬੰਗਾਲੀ ਹੋ, ਤੁਸੀਂ ਦੇਖਿਓ ਸ਼ਬਦ ਬੰਗਾਲੀ ਦਾ ਨਹੀਂ ਹੈ, ਤੁਸੀਂ ਦੇਖਿਓ ਮਰਾਠੀ ਕੋਈ ਸ਼ਬਦ ਮਰਾਠੀ ਦਾ ਨਹੀਂ ਹੈ।
ਹੂੰ
ਸੋ ਮੇਰੀ ਫੀਲਿੰਗ ਇਹ ਹੈ ਕਿ ਕੋਈ ਵੀ ਇੰਡੀਵਿਜੂਅਲ ਆਪਣੇ ਆਪ 'ਚ ਸਫੀਸ਼ੀਐਂਟ ਨਹੀਂ ਹੈ।
ਹੂੰ
ਉਸਨੂੰ ਓਪਨ ਰਹਿਣਾ ਚਾਹੀਦਾ ਹੈਲਪ ਲੈਣ ਦੇ ਲਈ, ਔਰ ਇਸ ਗੱਲ ਨੂੰ ਮਾੜਾ ਨਹੀਂ ਸਮਝਿਆ ਜਾਣਾ ਚਾਹੀਦਾ।
ਹੂੰ
ਔਰ ਕਿਸੇ ਕੋਲੋਂ ਵੀ ਹੈਲਪ ਲੈਣ ਦੇ ਲਈ ਮੇਰਾ ਖਿਆਲ ਜਿਹੜਾ ਹੈ
ਹੂੰ
ਓਪਨ ਰਹਿਣਾ ਮੈਨੂੰ ਤਾਂ ਲੱਗਦਾ ਬਹੁਤ ਜ਼ਰੂਰੀ, ਕਿੱਡਾ ਵੀ ਹੋਵੇ। ਬਾਕੀ ਮੈਂ ਆਪਣੀ ਸੀਮਾ ਦੇ ਹਿਸਾਬ ਨਾਲ ਗੱਲ ਕਰ ਰਿਹਾ, ਹੋ ਸਕਦਾ ਕੁਝ ਬੰਦੇ ਇੰਨੇ ਸਕਸ਼ਮ ਹੋਣ ਕਿ ਉਹਨਾਂ ਨੂੰ ਕਿਸੇ ਦੀ ਲੋੜ ਨਾ ਹੋਵੇ।
ਹੂੰ
ਹਾਂ, ਔਰ ਕਾਲ ਕਾਲ ਦੀ ਮਾਨਸਿਕਤਾ ਮੈਨੂੰ ਨਹੀਂ ਲੱਗਦਾ ਅੱਜ ਦਾ ਜਿਹੜਾ ਸਮਾਂ ਨਾ ਟਵੰਟੀ ਟਵੰਟੀ ਦਾ ਸਮਾਂ ਹੈ, ਹੈ ਨਾ? ਪਰ ਮੇਰੇ ਵਰਗੇ ਜਦੋਂ ਪੀੜ੍ਹੀ ਹੈ, ਅਸੀਂ ਟੈਸਟ ਕ੍ਰਿਕਟ ਦੇ ਸਾਥ ਵੇਲੇ, ਹੈ ਨਾ? ਸੋ ਬਹੁਤ ਤਹੱਮਲ, ਬਹੁਤ ਧੀਰਜ, ਮੇਰੇ ਹਿਸਾਬ ਨਾਲ ਤਾਂ ਸਾਧਨਾ ਯੋਗੀਆਂ ਦਾ ਕੰਮ, ਬਹੁਤ ਸਾਰਾ ਕੰਮ ਹੈ। ਮੈਂ ਕਿਉਂਕਿ ਥੀਏਟਰ ਨਾਲ ਜੁੜਿਆ, ਮੇਰੇ ਕੰਮ ਦੇ ਵਿੱਚ, ਅਨੁਵਾਦ ਦੇ ਵਿੱਚ ਵੀ ਥੀਏਟਰ ਹਰ ਜਗ੍ਹਾ।
ਹੂੰ
ਕ੍ਰਿਸ਼ਨਾਮੂਰਤੀ ਤਾਂ ਮਤਲਬ ਜਿਵੇਂ ਕਿਤਾਬ ਲਿਖੀ ਜਾਂਦੀ ਹੈ, ਉਹ ਟਰਾਂਸਲੇਟ ਹੋ ਹੀ ਨਹੀਂ ਸਕਦਾ, ਕਿਉਂਕਿ ਕ੍ਰਿਸ਼ਨਾਮੂਰਤੀ ਨੇ ਤਾਂ ਕਿਤਾਬਾਂ ਤਾਂ ਇੱਕ ਦੋ ਹੀ ਲਿਖੀਆਂ, ਬਾਕੀ ਤਾਂ ਸਾਰੀਆਂ ਉਹਨਾਂ ਦੀਆਂ ਲਾਈਵ ਟਾਕਸ ਨੇ ਨਾ।
ਹੂੰ ਹੂੰ
ਸੋ ਉਹਨਾਂ ਦੀ ਕਿਤਾਬ ਨੂੰ ਡਾਇਲੌਗ ਦੇ ਅੰਦਾਜ਼ ਦੇ ਵਿੱਚ ਔਰ ਸੌਖੀ ਤੋਂ ਸੌਖੀ ਭਾਸ਼ਾ 'ਚ ਰੱਖਣਾ ਪਏਗਾ।
ਹੂੰ
ਉੱਥੇ ਤੁਸੀਂ ਆਪਣੀ ਵਿਦਵਤਾ ਨਹੀਂ ਦਿਖਾ ਸਕਦੇ ਭਾਈ, ਭਾਸ਼ਾ ਦੀਆਂ ਚਤੁਰਾਈਆਂ ਦਿਖਾਉਂਦੇ ਆ ਤਾਂ ਫਿਰ ਕ੍ਰਿਸ਼ਨਾਮੂਰਤੀ ਤੁਹਾਡੇ ਲਈ ਨਹੀਂ ਹੈ।
ਹੂੰ
ਫਿਰ ਕ੍ਰਿਸ਼ਨਾਮੂਰਤੀ ਤੇ ਭਾਈ ਇੰਨਾ ਜ਼ੁਲਮ ਨਾ ਕਰਿਓ, ਕਿਉਂਕਿ ਕ੍ਰਿਸ਼ਨਾਮੂਰਤੀ ਨੇ ਵਾਰ-ਵਾਰ ਇਹ ਗੱਲ ਕਹੀ ਹੈ, ਸਿੰਪਲੀਸਿਟੀ ਆਫ ਐਕਸਪ੍ਰੈਸ਼ਨ।
ਉਹ ਕਹਿੰਦੇ ਵੀ ਕੰਪਲੈਕਸ ਐਕਸਪ੍ਰੈਸ਼ਨ ਉਦੋਂ ਹੁੰਦਾ ਹੈ ਜਦੋਂ ਕਲੈਰਿਟੀ ਨਹੀਂ ਹੈ, ਜਦੋਂ ਤੁਸੀਂ ਹਨੇਰੇ ਕਮਰੇ 'ਚ ਮੂਵ ਕਰਦੇ ਆ ਤੇ ਤੁਹਾਡੀ ਮੂਵਮੈਂਟ ਜ਼ਿਗਜ਼ੈਗ ਹੋ ਗਈ, ਕਿਉਂਕਿ ਤੁਸੀਂ ਅੰਦਾਜ਼ਿਆਂ ਨਾਲ ਚੱਲ ਰਹੇ ਹੋ। ਉਵੇਂ ਹੀ ਤੁਹਾਡੇ ਫਿਰ ਜਿਹੜੇ ਤੁਹਾਨੂੰ ਉਹ ਅਗਿਆਨਤਾ ਦੇ ਵਿੱਚੋਂ ਤੁਹਾਡਾ ਸੈਂਟੈਂਸ ਸਟਰਕਚਰ ਨਿਕਲ ਰਿਹਾ, ਕਨਫਿਊਜ਼ਨ, ਕਲੈਰਿਟੀ ਦੀ ਲੈਕ ਹੈ, ਉਹਦੇ ਚੋਂ ਨਿਕਲ ਰਿਹਾ, ਤੇ ਸਾਡਾ ਸੈਂਟੈਂਸ ਫਿਰ ਉਸ ਤਰੀਕੇ ਦਾ ਜ਼ਿਗਜ਼ੈਗ ਹੁੰਦਾ ਜਾਏ। ਕ੍ਰਿਸ਼ਨਾਮੂਰਤੀ ਦੇ ਪੁਆਇੰਟ ਆਫ ਵਿਊ ਤੋਂ ਤਾਂ ਇਹ ਗੱਲ ਬਿਲਕੁਲ ਮਤਲਬ ਬਹੁਤ ਜਿਹੜੀ ਉਹ ਪੱਕੀ ਹੈ, ਹੈ ਨਾ? ਬਹੁਤ ਧੀਰਜ, ਬਹੁਤ ਸਿੰਪਲੀਸਿਟੀ, ਹੈ ਨਾ, ਓਪਨਨੈਸ, ਇਹ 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 ਸਾਰੀਆਂ ਚੀਜ਼ਾਂ। ਹੁਣ ਜਿਵੇਂ ਕਿਹਾ ਕਿ ਵੀ ਥੀਏਟਰ ਮੇਰੇ ਲਈ ਬਹੁਤ, ਹੁਣ ਥੀਏਟਰ ਦੇ ਸਾਡੇ ਕੋਲ ਨਾਟਕ ਸ਼ਾਸਤਰ ਦਾ ਮੈਨੂੰ ਨਹੀਂ ਲੱਗਦਾ ਵੀ ਅੱਛਾ ਅਨੁਵਾਦ ਹੈ ਨਾਟਕ ਸ਼ਾਸਤਰ। ਔਰ ਈਵਨ ਜਿਹੜੀਆਂ ਪਿਛਲੇ ਸੌ ਸਾਲਾਂ ਤੋਂ ਜਾਂ ਸਵਾ ਸੌ ਸਾਲ ਤੋਂ ਰੰਗਮੰਚ ਦੇ ਤੌਰ 'ਤੇ ਸਾਡੇ ਕੋਲ ਐਕਟਰ ਹੈ, ਸਾਡੇ ਕੋਲ ਨਾਟਕਕਾਰ ਹੈ, ਹੈਂ, ਸਾਡੇ ਕੋਲ ਨਿਰਦੇਸ਼ਕ ਵੀ ਹੈ, ਲੇਕਿਨ ਚਿੰਤਕ ਥੀਏਟਰ ਦਾ, ਰੰਗਮੰਚ ਦਾ, ਜਿਵੇਂ ਨਾਟਕ ਸ਼ਾਸਤਰ ਦਾ ਭਰਤ ਮੁਨੀ ਹੈ, ਜਿਵੇਂ ਮਾਸਕੋ ਆਰਟ ਥੀਏਟਰ ਜਿਹੜਾ ਚੈਖੋਵ ਦੇ ਨਾਟਕਾਂ ਤੋਂ ਸ਼ੁਰੂ ਹੁੰਦਾ, ਸਤਾਨਿਸਲਾਵਸਕੀ, ਸਤਾਨਿਸਲਾਵਸਕੀ ਤਾਂ ਚਿੰਤਕ ਹੈ ਨਾ।
ਹੂੰ ਹੂੰ
ਇਵੇਂ ਮਾਇਰਹੋਲਡ, ਹੈ ਨਾ, ਜਿਹੜੇ ਬਾਇਓਮਕੈਨਿਕਸ ਦਾ ਪੂਰਾ ਐਕਟਿੰਗ ਦਾ ਔਰ ਥੀਏਟਰ ਦਾ ਫਲਸਫਾ ਹੈ ਨਾ।
ਹੂੰ
ਇਸੇ ਤਰੀਕੇ ਨਾਲ ਬ੍ਰੈਖਤ ਸਿਰਫ ਨਾਟਕਕਾਰ ਥੋੜ੍ਹੀ ਹੈ, ਉਸਨੇ ਐਪਿਕ ਥੀਏਟਰ ਦੀ ਥਿਊਰੀ ਦਿੱਤੀ ਹੈ ਬਈ, ਵੀ ਐਪਿਕ ਥੀਏਟਰ ਦਾ ਜਿਹੜਾ ਟਾਈਮ ਸਪੇਸ ਦਾ ਕਨਸੈਪਟ ਹੈ, ਹੀਰੋ ਦਾ ਜਿਹੜਾ ਕਨਸੈਪਟ ਹੈ, ਉਹ ਅਰਸਤੂ ਨਾਲੋਂ ਕਿਵੇਂ ਵੱਖਰਾ ਹੈ, ਉਹ ਇਮੋਸ਼ਨਸ ਨੂੰ ਕਿਉਂ ਉਹ ਥਾਂ ਨਹੀਂ ਦਿੰਦਾ ਜੋ ਉਹ ਰੀਜ਼ਨ ਔਰ ਇੰਟੈਲੈਕਟ ਨੂੰ ਥਾਂ ਦਿੰਦਾ ਹੈ।
ਹੂੰ ਹੂੰ ਹੂੰ
ਇਹ ਬ੍ਰੈਖਤ ਦਾ ਜਿਹੜਾ ਹੈ ਨਾ, ਜਿਹੜਾ ਐਪਿਕ ਥੀਏਟਰ ਜਿਹਨੂੰ ਅਸੀਂ ਕਹਿੰਦੇ ਹਾਂ, ਮਹਾਕਾਵਿ ਦਾ ਰੰਗਮੰਚ, ਹੈ ਨਾ। ਇਸੇ ਤਰੀਕੇ ਨਾਲ ਗਰੋਟੋਵਸਕੀ, ਇਸੇ ਤਰੀਕੇ ਨਾਲ ਐਮਟੀ ਸਪੇਸ ਵਾਲਾ ਸਾਡਾ ਜਿਹੜਾ ਹੈਗਾ, ਉਹ ਮੈਨੂੰ ਉਹਦਾ ਨਾਂ ਜਿਹੜਾ ਪੀਟਰ ਬਰੁੱਕ, ਪੀਟਰ ਬਰੁੱਕ।
ਹੂੰ ਹੂੰ
ਮਤਲਬ ਇਹ ਸਾਰੇ ਜੋ ਰੰਗਮੰਚ ਦਾ ਜਿਹੜਾ ਚਿੰਤਨ ਹੋਇਆ ਪਿਛਲੇ ਸੌ ਸੌ ਸਵਾ ਸੌ ਸਾਲ ਤੋਂ, ਜਾਪਾਨ ਵਾਲਾ ਬੰਦਾ ਜਿਹੜਾ ਇਨਵਿਜ਼ੀਬਲ ਐਕਟਰ ਵਾਲਾ, ਵੀ ਉਹਨਾਂ 'ਚੋਂ ਕੁਛ ਵੀ ਤਾਂ ਪੰਜਾਬੀ 'ਚ ਨਹੀਂ ਹੈ।
ਹੂੰ ਹੂੰ
ਉਹਨਾਂ ਨਾਲ ਸਾਡਾ ਇੰਟਰੈਕਸ਼ਨ, ਉਹਨਾਂ ਨਾਲ ਸਾਡਾ ਡਾਇਲਾਗ ਕਿਵੇਂ ਆਊਗਾ, ਤੇ ਔਰ ਫਿਰ ਪੰਜਾਬੀ ਆਪਣੇ ਓਰੀਜਨਲ ਉਹਦੇ 'ਚੋਂ ਕਿਵੇਂ ਆਉਣਗੇ?
ਹੂੰ
ਕੀ ਆਪਣੇ ਘੁਰਨੇ 'ਚ, ਆਪਣੇ ਖੂਹ ਦੇ ਵਿੱਚ ਬੰਦ ਹੋ ਕੇ ਰਹਿ ਜਾਣਾ ਹੀ ਓਰੀਜਨਲਿਟੀ ਹੁੰਦੀ ਹੈ, ਬਿਨਾਂ ਦੂਸਰੇ ਨਾਲ ਡਾਇਲਾਗ 'ਚੋਂ ਆਏ?
ਹੂੰ
ਉਹ ਉਹ ਡਾਇਲਾਗ ਸਾਨੂੰ ਆਪਣੇ ਵਾਰਿਸ ਸਾਹਿਬ ਨਾਲ ਵੀ ਕਰਨੇ ਪੈਣਗੇ, ਉਹ ਸਾਨੂੰ ਕਾਦਰ ਯਾਰ ਨਾਲ ਵੀ ਕਰਨੇ ਪੈਣਗੇ, ਉਹ ਦਮੋਦਰ ਨਾਲ ਵੀ ਕਰਨੇ ਪੈਣਗੇ, ਔਰ ਉਹ ਸਾਨੂੰ ਜਿਹੜੇ ਪੰਜਾਬੀ ਲੈਂਗੁਏਜ ਸ਼ੁਰੂ ਹੋਣ ਤੋਂ ਪਹਿਲਾਂ ਦਾ ਪੰਜਾਬੀ ਲਿਟਰੇਚਰ ਹੈ, ਚਾਹੇ ਭਾਵੇਂ ਸੰਸਕ੍ਰਿਤ 'ਚ ਲਿਖਿਆ ਗਿਆ,
ਹੂੰ ਹੂੰ
ਠੀਕ ਹੈ ਨਾ?
ਹੂੰ
ਪੰਜਾਬ ਤਾਂ ਪੰਜਾਬੀ ਭਾਸ਼ਾ ਨਾਲੋਂ ਵੀ ਪੁਰਾਣਾ ਹੈ ਨਾ ਬਈ। ਪਤਾ ਨਹੀਂ ਇਹ ਗੱਲ ਕਿੰਨੇ ਨੂੰ ਚੰਗੀ ਲੱਗੇ ਜਾਂ ਨਾ ਲੱਗੇ ਨਾ, ਮਤਲਬ ਪੰਜਾਬ ਤਾਂ ਬਹੁਤ ਪੁਰਾਣਾ ਹੈ।
ਹੂੰ
ਤੋ ਸਾਰਿਆਂ ਦੇ ਸੰਵਾਦ ਨਾਲ ਸਾਰੀਆਂ ਪਛਾਣਾਂ ਤੋਂ ਮੁਕਤ ਹੁੰਦੇ ਹੋ।
ਹੂੰ
ਜੇ ਤੁਸੀਂ ਪਛਾਣਾਂ ਚੋਂ ਬੱਝੇ ਹੋਏ ਆ ਤਾਂ ਤੁਹਾਡੇ ਲਈ ਵਿਗਿਆਨੀ ਹੋਣਾ, ਕਲਾਕਾਰ ਹੋਣਾ, ਮਨੁੱਖ ਹੋਣਾ, ਕ੍ਰੀਏਟਿਵ ਮਨੁੱਖ ਹੋਣਾ ਔਖਾ ਹੈ, ਮੈਨੂੰ ਤਾਂ ਨਾਮੁਮਕਿਨ ਹੀ ਲੱਗਦਾ।
ਹੂੰ ਹੂੰ
ਬੁੱਲ੍ਹਾ ਇਹੀ ਕਹਿੰਦਾ ਹਨਾ, ਸਾਰੀਆਂ ਪਛਾਣਾਂ ਛੱਡਣੀਆਂ।
ਹੂੰ ਹੂੰ।
Thank you.
Thank you.